Bibi Jagir Kaur ਵੀ ਹੁਣ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਸਕਦੇ ਨੇ, ਅਜਿਹੀਆਂ ਖਬਰਾਂ ਨੇ। ਇਸ ਤੋਂ ਪਹਿਲਾਂ ਢੀਂਡਸਾ ਪਰਿਵਾਰ ਵੀ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਚੁੱਕਿਆ ਹੈ। Bibi Jagir Kaur ਨੂੰ 2022 ਦੇ ਵਿੱਚ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਖੁੱਲ੍ਹ ਕੇ ਬਗਾਵਤ ਵੀ ਕੀਤੀ। ਇੱਥੋਂ ਤੱਕ ਕਿ Shiromani Akali Dal ਦੇ ਉਮੀਦਵਾਰ ਦੇ ਖਿਲਾਫ ਉਹਨਾਂ ਨੇ SGPC ਪ੍ਰਧਾਨ ਦੀ ਚੋਣ ਵੀ ਲੜੀ ਸੀ। ਹਾਲਾਂਕਿ ਉਸ ਵੇਲੇ ਹਰਜਿੰਦਰ ਸਿੰਘ ਧਾਮੀ ਜਿੱਤ ਗਏ ਸਨ, ਪਰ Bibi Jagir Kaur ਨੇ ਕਰੜੀ ਟੱਕਰ ਦਿੱਤੀ ਸੀ। ਹਾਲਾਂਕਿ Bibi Jagir Kaur ਨੂੰ ਸਸਪੈਂਡ ਕੀਤਾ ਗਿਆ ਸੀ 2022 ਦੇ ਵਿੱਚ। ਉਸ ਤੋਂ ਬਾਅਦ ਖੁੱਲ੍ਹ ਕੇ ਉਹਨਾਂ ਨੇ ਪਾਰਟੀ ਦੇ ਖਿਲਾਫ ਬਿਆਨਬਾਜ਼ੀਆਂ ਵੀ ਕੀਤੀਆਂ ਸਨ। ਪਰ ਹੁਣ ਕਿਉਂਕਿ Shiromani Akali Dal ਦੇ ਪ੍ਰਧਾਨ Sukhbir Singh Badal ਵਾਰ-ਵਾਰ ਬੇਨਤੀ ਵੀ ਕਰ ਰਹੇ ਨੇ, ਅਪੀਲ ਵੀ ਕਰ ਰਹੇ ਨੇ ਕਿ ਇਕੱਠੇ ਹੋਣ ਦੀ ਲੋੜ ਹੈ, ਇਸ ਲਈ ਢੀਂਡਸਾ ਪਰਿਵਾਰ ਨੇ ਤਾਂ ਅਕਾਲੀ ਦਲ 'ਚ ਵਾਪਸੀ ਕਰ ਲਈ ਹੈ। ਹੁਣ ਖਬਰਾਂ ਇਹ ਵੀ ਨੇ ਕਿ Bibi Jagir Kaur ਵੀ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਸਕਦੇ ਨੇ, ਕਿਉਂਕਿ ਅਕਾਲੀ ਦਲ ਦੇ ਉਹ ਸੀਨੀਅਰ ਲੀਡਰ ਸਨ। ਹਾਲਾਂਕਿ Bibi Jagir Kaur ਤੇ ਇਹ ਕਹਿੰਦੇ ਨੇ ਕਿ ਉਹਨਾਂ ਨੇ ਕਦੇ ਵੀ ਅਕਾਲੀ ਦਲ ਨੂੰ ਛੱਡਿਆ ਹੀ ਨਹੀਂ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਉਹਨਾਂ ਨੇ ਕਦੇ ਵੀ ਅਕਾਲੀ ਦਲ ਨਹੀਂ ਛੱਡੀ, ਉਹ ਅੱਜ ਵੀ ਅਕਾਲੀ ਦਲ ਨੂੰ ਆਪਣੀ ਪਾਰਟੀ ਮੰਨਦੇ ਨੇ। ਪਰ ਹੁਣ ਵਾਪਸੀ ਦੀਆਂ ਖਬਰਾਂ ਵੀ ਆ ਰਹੀਆਂ ਨੇ। 4 ਦਫਾ ਉਹ SGPC ਪ੍ਰਧਾਨ ਰਹੇ ਨੇ, ਮੰਤਰੀ ਵੀ ਰਹੇ ਨੇ ਉਹ ਬਾਦਲ ਸਰਕਾਰ ਵੇਲੇ ਅਤੇ ਉਹ ਕਦਾਵਰ ਲੀਡਰ ਨੇ। ਬਾਦਲ ਪਰਿਵਾਰ ਦੇ ਕਰੀਬੀ ਉਹਨਾਂ ਨੂੰ ਮੰਨਿਆ ਜਾਂਦਾ ਸੀ, ਪਰ ਸਾਲ 2022 ਦੇ ਵਿੱਚ ਅਜਿਹਾ ਹੋਇਆ ਕਿ ਉਹਨਾਂ ਤੇ ਇਲਜ਼ਾਮ ਲੱਗੇ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਅਤੇ ਫਿਰ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਗਿਆ। ਹਾਲਾਂਕਿ ਹੁਣ ਵੀ Shiromani Akali Dal ਦੇ ਲੀਡਰ ਇਹ ਕਹਿ ਰਹੇ ਨੇ ਕਿ ਛੇਤੀ ਇਹ ਮੁਮਕਿਨ ਹੈ ਕਿ ਬੀਬੀ ਵਾਪਸ ਆ ਜਾਣ।
ਦੇਖੋ, ਜਗੀਰ ਕੌਰ ਜੀ ਇੱਕ ਬਹੁਤ ਸਤਿਕਾਰਤ ਸ਼ਖਸੀਅਤ ਨੇ Shiromani Akali Dal ਦੀ, ਬੜਾ ਸਤਿਕਾਰ ਹੈ, ਬੜਾ ਲੰਬਾ ਸਮਾਂ ਉਹਨਾਂ ਨੇ ਕੰਮ ਕੀਤਾ ਅਕਾਲੀ ਦਲ ਦੇ ਵਿੱਚ, ਬੜਾ ਵੱਡਾ ਯੋਗਦਾਨ ਹੈ ਪਾਰਟੀ ਦਾ।
ਉਹਨਾਂ ਦੀ ਘਰ ਵਾਪਸੀ ਹੋਊਗੀ?
ਨਹੀਂ, ਮੈਨੂੰ ਪੂਰੀ ਉਮੀਦ ਹੈ ਜੀ ਕਿ ਜਿਸ ਤਰ੍ਹਾਂ ਢੀਂਡਸਾ ਸਾਹਿਬ ਨੇ ਵਾਪਸੀ ਕੀਤੀ ਹੈ, ਇਸੇ ਤਰੀਕੇ Bibi Jagir Kaur ਹੋਣ ਜਾਂ ਹੋਰ ਵੀ ਪੰਜਾਬ ਨੂੰ ਤੇ ਪੰਥ ਨੂੰ ਪਿਆਰ ਕਰਨ ਵਾਲੀਆਂ ਸ਼ਖਸੀਅਤਾਂ ਨੇ, ਉਹ ਬਹੁਤ ਜਲਦੀ Shiromani Akali Dal 'ਚ ਸਰਦਾਰ Sukhbir Singh Badal ਸਾਹਿਬ ਦੀ ਰਹਿਨੁਮਾਈ 'ਚ ਇਕੱਠੇ ਹੋਣਗੇ।